ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਬਿੰਦਰਜੀਤ ਸਿੰਘ ਕੰਗ, ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਇਸ ਵੇਲੇ ਅਸੀਂ ਸ਼ਹੀਦ ਬਾਬਾ ਬਲਾਕਾ ਸਿੰਘ ਜੀ ਕੰਗ ਜੋਨ ਦੇ ਜਿਹੜੇ ਪ੍ਰਧਾਨ ਸਕੱਤਰ ਹੈ ਪਿੰਡਾਂ ਦੇ, ਉਹਨਾਂ ਦੀ ਸੱਦ ਕੇ ਐਮਰਜੈਂਸੀ ਹਾਲਾਤਾਂ ਦੇ ਵਿੱਚ ਮੀਟਿੰਗ ਲਾਈ ਆ। ਇਸ ਮੀਟਿੰਗ ਦੇ ਵਿੱਚ ਜਿਹੜਾ ਵੀਹ ਤਰੀਕ ਨੂੰ ਤਰਨਤਾਰਨ ਜ਼ਿਲ੍ਹੇ ਵੱਲੋਂ ਸ਼ੰਭੂ ਬਾਰਡਰ ਦੀ ਤਿਆਰੀ ਕਰਵਾਈ ਗਈ ਆ, ਕਿਉਂਕਿ ਉੱਥੇ ਜਿਹੜਾ ਇੱਕੀ ਤਰੀਕ ਨੂੰ ਮਰ ਜੀਵੜਿਆਂ ਦਾ ਜਥਾ ਅੱਗੇ ਜਾ ਰਿਹਾ ਵਾ, ਉਹਦੇ ਬਾਅਦ ਜਿਹੜੀ ਰਣਨੀਤੀ ਤੈਅ ਕੀਤੀ ਗਈ ਆ ਹੋਰ ਪਿੰਡਾਂ ਦੇ ਵਿੱਚ ਲੋਕਾਂ ਨੂੰ ਜਗਾਉਣ ਵਾਸਤੇ ਵੀ ਇਸ ਵੇਲੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ ਤੇ ਬੈਠੇ ਆ ਤੇ ਹਾਲਾਤ ਉਹਨਾਂ ਦੀ ਨਾਜ਼ੁਕ ਹੋ ਚੁੱਕੀ ਆ, ਤੇ ਨਾਲ ਇੱਕ ਸੌ ਬਾਰਾਂ ਕਿਸਾਨ ਜਿਹੜੇ ਆ ਉਹ ਹੋਰ ਮਰਨ ਵਰਤ ਤੇ ਬਹਿ ਗਏ ਆ ਤੇ ਇਹ ਬਾਈ ਹੋ ਗਏ ਆ, ਤੇ ਅਜੇ ਤੱਕ ਕੇਂਦਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਤੇ ਜੇ ਸਾਡੀ ਉਹ ਕਿਸਾਨਾਂ ਦੀ ਅਣਜਾਈ ਸ਼ਹੀਦੀ ਹੁੰਦੀ ਆ ਤੇ ਇਹਦੀ ਸਾਰੀ ਦੀ ਸਾਰੀ ਜ਼ਿੰਮੇਵਾਰ ਕੇਂਦਰ ਦੀ ਤੇ ਪੰਜਾਬ ਦੀ ਸਰਕਾਰ ਹੋਊਗੀ, ਕਿਉਂਕਿ ਪੰਜਾਬ ਦੀ ਸਰਕਾਰ ਨੇ ਵੀ ਮੋਦੀ ਦੇ ਸ਼ਹਿ ਦੇ ਉੱਤੇ ਸਾਡੇ ਤੇ ਜਿਹੜੇ ਪਿਛਲੇ ਪਰਚੇ ਸਾਡੇ ਕਿਸਾਨਾਂ ਮਜ਼ਦੂਰਾਂ ਤੇ ਪਾਏ ਆ, ਜਦੋਂ ਮੋਦੀ ਦੀ ਫੇਰੀ ਇਸ ਪੰਜਾਬ ਦੀ ਧਰਤੀ ਤੇ ਆਏ ਸੀ, ਸੰਗਤ ਨਾ ਇਕੱਠੀ ਹੋਣ ਕਰਕੇ ਤੇ ਉਹਨੂੰ ਮੂੰਹ ਦੀ ਖਾਣੀ ਵਾਪਸ ਜਾਣਾ ਪਿਆ, ਤੇ ਇਲਜ਼ਾਮ ਉਹ ਜਿਹੜਾ ਵਾ ਉਹ ਕਿਸਾਨਾਂ ਦੇ ਸਿਰ ਤੇ ਮੜ ਕੇ ਤੇ ਪਰਚੇ ਕੀਤੇ ਗਏ ਆ, ਜਿਹਦਾ ਜਥੇਬੰਦੀ ਦੇ ਸਾਰੇ ਫੋਰਮਾਂ ਵੱਲੋਂ ਨਿਖੇਧੀ ਕੀਤੀ ਜਾਂਦੀ ਆ। ਤੇ ਐਸ ਜ਼ੋਨ ਵੱਲੋਂ ਵੱਡੀ ਪੱਧਰ ਤੇ ਜਿਹੜਾ ਵਾ ਵੀਹ ਤਰੀਕ ਤੋਂ ਇੱਥੇ ਆਪਣੇ ਸਾਧਨਾਂ ਤੇ ਸ਼ੰਭੂ ਵੱਲ ਨੂੰ ਚਾਲੇ ਪਾਏ ਜਾਣਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।